ਭਗਵੰਤ ਸਿੰਘ ਮਾਨ ਜਲੰਧਰ ਦੇ ਵਿੱਚ ਕਿਰਾਏ ਦਾ ਘਰ ਨਹੀਂ ਲੈਣਗੇ, ਉਹ ਚੰਡੀਗੜ੍ਹ ਵਾਲੀ ਆਪਣੀ ਰਿਹਾਇਸ਼ ਨੂੰ ਨਹੀਂ ਛੱਡਣਗੇ। ਇਹ ਖੁਲਾਸਾ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਗਿਆ। ਦਰਅਸਲ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਦੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ। ਬਾਦਲ ਦੇ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਅਫਵਾਹਾਂ ਫੈਲ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਲੰਧਰ ਵਿਖੇ ਕਿਰਾਏ ਦੇ ਮਕਾਨ ਦੇ ਵਿੱਚ ਰਹਿਣਗੇ ਜਦ ਤੱਕ ਜ਼ਿਮਨੀ ਚੋਣ ਖਤਮ ਨਹੀਂ ਹੁੰਦੀ, ਪਰ ਅਜਿਹਾ ਬਿਲਕੁਲ ਨਹੀਂ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਦੇ ਵੱਲੋਂ ਇਹ ਬੇਬੁਨਿਆਦ ਅਫਵਾਹਾਂ ਫੈਲਾਈਆਂ ਜਾ ਰਹੀਆਂ, ਜਿਸ ਦਾ ਕਿ ਅਸੀਂ ਖੰਡਨ ਕਰਦੇ ਹਾਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਚੰਡੀਗੜ੍ਹ ਸਥਿਤ ਆਪਣੀ ਰਿਹਾਇਸ਼ ਵਿੱਚ ਰਹਿਣਗੇ, ਉਹ ਜਲੰਧਰ ਵਿਖੇ ਕਿਰਾਏ ਦੇ ਮਕਾਨ ਦੇ ਵਿੱਚ ਰਹਿਣ ਦੇ ਲਈ ਨਹੀਂ ਆਉਣਗੇ। ਉਹਨਾਂ ਨੇ ਕਿਹਾ ਕਿ ਭਾਜਪਾ ਸਿਆਸਤ ਕਰ ਰਹੀ ਹੈ ਤੇ ਬੇਬੁਨਿਆਦ ਇਲਜ਼ਾਮ ਲਗਾ ਰਹੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੋਕਾਂ ਦੇ ਦਿਲਾਂ ਵਿੱਚ ਵਸਦੇ ਨੇ, ਉਹਨਾਂ ਨੂੰ ਆਪਣੀ ਰਿਹਾਇਸ਼ ਛੱਡਣ ਦੀ ਕੋਈ ਲੋੜ ਨਹੀਂ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਮਾਨ ਜੋ ਨੇ ਉਹ ਪੰਜਾਬ ਦੇ ਮੁੱਦਿਆਂ ਤੋਂ ਜਾਣੂ ਨੇ, ਇਸ ਕਰਕੇ ਉਹ ਆਪਣੀ ਰਿਹਾਇਸ਼ ਤੇ ਰਹਿ ਕੇ ਹੀ ਲੋਕਾਂ ਦੇ ਮੁੱਦੇ ਸੁਲਝਾਉਣਗੇ। ਇਸ ਕਰਕੇ ਸੁਨੀਲ ਕੁਮਾਰ ਜਾਖੜ ਜਿਹੜੇ ਨੇ ਉਹ ਇਸ ਤਰੀਕੇ ਦੇ ਇਲਜ਼ਾਮ ਨਾ ਲਗਾਉਣ, ਇਹ ਅਫਵਾਹਾਂ ਜਿਹੜੀਆਂ ਨੇ ਉਹ ਸਰਾਸਰ ਗਲਤ ਨੇ ਅਤੇ ਅਸੀਂ ਇਹਨਾਂ ਅਫਵਾਹਾਂ ਦਾ ਖੰਡਨ ਕਰਦੇ ਹਾਂ। ਦੱਸ ਦਈਏ ਕਿ ਅਫਵਾਹ ਫੈਲੀ ਸੀ ਕਿ ਜਲੰਧਰ ਜ਼ਿਮਨੀ ਚੋਣ ਹੋਣ ਤੱਕ ਸੀਐਮ ਮਾਨ ਜਲੰਧਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਰਹਿਣਗੇ ਤੇ ਚੋਣ ਪ੍ਰਚਾਰ ਕਰਨਗੇ, ਪਰ ਹੁਣ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਸਥਿਤੀ ਸਾਫ਼ ਕਰ ਦਿੱਤੀ ਗਈ ਹੈ।
ਧੰਨਵਾਦ। ਸਭ ਤੋਂ ਪਹਿਲਾਂ ਮੈਂ ਇਹ ਵੀ ਕਲੀਅਰ ਕਰ ਦਿਆਂ ਕਿ ਮਾਨ ਸਾਹਿਬ ਜਿਹੜੇ ਕਿ ਲੋਕਾਂ ਦੇ ਦਿਲਾਂ ਵਿੱਚ ਵਸਦੇ ਨੇ, ਉਹਨਾਂ ਨੂੰ ਜਲੰਧਰ ਕੋਠੀ ਲੈ ਕੇ ਰਹਿਣ ਦੀ ਲੋੜ ਨਹੀਂ, ਉਹਨਾਂ ਨੂੰ ਉੱਥੇ ਰਹਿਣ ਦੀ ਨਹੀਂ, ਪੰਜਾਬ ਉਹਨਾਂ ਦੇ ਕਣ ਕਣ ਵਿੱਚ ਵਸਦਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ। ਸੋ ਮੈਂ ਜਾਖੜ ਸਾਹਿਬ ਤੁਹਾਡੀ ਵਿਚਾਰਧਾਰਾ ਸਮਝ ਸਕਦੇ ਹਾਂ ਅਸੀਂ। ਆਮ ਆਦਮੀ ਪਾਰਟੀ ਇਸ ਗੱਲ ਦਾ ਖੰਡਨ ਕਰਦੀ ਹੈ ਕਿ ਪਹਿਲਾਂ ਤਾਂ ਜਾਖੜ ਸਾਹਿਬ ਦੀ ਇਹ ਵਿਚਾਰਧਾਰਾ ਰਹੀ ਕਿ ਮੈਨੂੰ ਮੁੱਖ ਮੰਤਰੀ ਨਹੀਂ ਬਣਾਇਆ ਤਾਂ congress ਛੱਡਤੀ। ਜਦੋਂ ਅਹੁਦੇ ਦੇ ਲਾਲਚ congress ਛੱਡੀ, ਫਿਰ ਪਹਿਲਾਂ ਉਹਨਾਂ ਨੂੰ ਅਬੋਹਰ ਦੇ ਲੋਕਾਂ ਨੇ ਰਿਜੈਕਟ ਕੀਤਾ, ਫਿਰ ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਰਿਜੈਕਟ ਕੀਤਾ ਔਰ ਆਖਰ ਵਿੱਚ ਉਹਨਾਂ ਨੂੰ ਉਹਨਾਂ ਦੀ ਪਾਰਟੀ ਹਾਈ ਕਮਾਂਡ ਨੇ ਰਿਜੈਕਟ ਕਰਤਾ, ਜਿਨ੍ਹਾਂ ਨੇ ਕਿਹਾ ਕਿ he is a failed president. ਕਿੱਦਾਂ ਕਿਹਾ? ਜਦੋਂ ਆਮ ਆਦਮੀ ਨੂੰ, ਕਿਸੇ ਵੀ ਬੰਦੇ ਨੂੰ ਮੰਤਰੀ ਪਦ ਦੇਣਾ ਹੀ ਹੈ ਤਾਂ why not Jakhar? Why was Bittu chosen? Because ਆਮ ਉਹ ਜਿਹੜੀ ਭਾਜਪਾ ਨੇ ਇਹ ਮੰਨਿਆ ਕਿ ਜਿਹੜਾ ਸਾਡਾ ਪ੍ਰਧਾਨ ਹੈ ਉਹ ਜਾਖੜ ਇਹ ਫੇਲਡ ਪ੍ਰੈਜ਼ੀਡੈਂਟ ਹੈ। ਔਰ ਦੂਸਰੀ ਗੱਲ ਇਹ ਹੈ ਕਿ ਜਾਖੜ ਸਾਹਿਬ ਨੂੰ ਬੁਰੇ ਬੁਰੇ ਸੁਪਨੇ ਆਉਂਦੇ ਹੈ, ਅਬ ਤੇਰਾ ਕਿਆ ਹੋਗਾ ਸੁਨੀਲ। ਕਾਰਨ ਕੀ ਹੈ ਕਿ ਏਜੰਡਾ ਲਾਗੂ ਕਰਨ ਲੱਗ ਗਿਆ ਰਵਨੀਤ ਬਿੱਟੂ। ਉਹਨਾਂ ਨੂੰ ਖਾਲੀ ਕੋਠੀਆਂ ਹੀ ਦਿਸਦੀਆਂ ਔਰ ਉਹ ਖਾਲੀ ਕੋਠੀਆਂ ਕਿਸੇ ਹੋਰ ਦੀਆਂ ਨਹੀਂ, ਉਹਨਾਂ ਦਾ ਆਪਦਾ ਭਾਜਪਾ ਦਾ ਖਾਲੀ ਦਫ਼ਤਰ ਹੈ, ਜਿਹੜਾ ਕਿ ਹੁਣ ਮੇਰੇ ਖਿਆਲ ਨਾਲ ਜਾਖੜ ਸਾਹਿਬ ਨੂੰ ਆਪਣੀ ਪ੍ਰਧਾਨਗੀ ਤੋਂ ਹੱਥ ਧੋਣੇ ਪੈਣਗੇ। ਸੋ ਸਾਡਾ ਕਹਿਣ ਦਾ ਮਤਲਬ ਹੈ, ਇੱਕ ਪਾਸੇ ਸਰਦਾਰ ਭਗਵੰਤ ਸਿੰਘ ਮਾਨ ਹੈ ਜਿਹੜਾ ਦਸ ਕਿੱਲਿਆਂ ਦਾ ਆਮ ਸਧਾਰਨ ਕਿਸਾਨ ਪਰਿਵਾਰ ਦਾ ਬੱਚਾ ਹੈ, ਦੂਜੇ ਪਾਸੇ ਅ ਸੈਂਸ ਆਫ ਐਂਟਾਈਟਲਮੈਂਟ ਲੈ ਕੇ ਜੰਮੇ ਹੋਏ ਸੁਨੀਲ ਜਾਖੜ, ਜਿਨ੍ਹਾਂ ਦੇ ਪਰਿਵਾਰ ਨੇ ਪਹਿਲਾਂ ਵੱਡੇ ਵੱਡੇ ਪਦਾਂ ਤੇ ਰਹਿ ਕੇ ਵੀ ਕਦੇ ਪਾਰਟੀ ਦੀ ਵਫਾਦਾਰੀ ਨਹੀਂ ਕੀਤੀ, ਔਰ ਅੱਜ ਪੰਜਾਬ ਦੇ ਲੋਕਾਂ ਤੇ ਸ਼ਰਮਨਾਕ ਹਾਰ ਤੋਂ ਬਾਅਦ ਹੰਕਾਰ ਉਹਨਾਂ ਦਾ ਅਜੇ ਤੱਕ ਨਹੀਂ ਗਿਆ। ਹੁਣ ਤਾਂ ਤੁਹਾਨੂੰ ਆਰਐਸਐਸ ਨੇ ਵੀ ਹੰਕਾਰੀ ਕਹਿਤਾ, ਜਿਹੜੀ ਆਰਐਸਐਸ ਨੇ ਪਾਲ ਪੋਸ ਕੇ ਭਾਜਪਾ ਨੂੰ ਵੱਡਾ ਕੀਤਾ ਹੈ, ਜਿਹਦਾ ਪਟਾ ਭਾਜਪਾ ਦੇ ਗਲ ਵਿੱਚ ਹੈ, ਅੱਜ ਉਹੀ ਸੰਘ ਕਹਿ ਰਿਹਾ ਹੈ ਕਿ ਭਾਜਪਾ ਹੰਕਾਰੀ ਹੋ ਚੁੱਕੀ ਸੀ। ਔਰ ਜਾਖੜ ਸਾਹਿਬ ਉਸੇ ਹੰਕਾਰ ਦਾ ਬਹੁਤ ਵੱਡਾ ਬੋਝ ਲਈ ਫਿਰਦੇ ਹੈ, ਜਿਹੜੇ ਸਾਡੇ ਮੁੱਖ ਮੰਤਰੀ ਤੇ ਤੰਚ ਕੱਸਦੇ ਹੈ, ਲੇਕਿਨ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਫੇਰਦੇ। ਕਾਰਨ ਕੀ ਹੈ ਕਿ ਜਾਖੜ ਸਾਹਿਬ ਨੂੰ ਪਤਾ ਹੈ ਕਿ ਪੰਜਾਬ ਦੇ ਲੋਕਾਂ ਨੇ ਰਿਜੈਕਟ ਕੀਤਾ, ਪਾਰਟੀ ਨੇ ਰਿਜੈਕਟ ਕਰਤਾ, ਹੁਣ ਜਾਖੜ ਸਾਹਿਬ ਲਈ ਹੋਰ ਕੋਈ ਜਗ੍ਹਾ ਨਹੀਂ ਬਚਦੀ। ਝੂਠੇ ਇਲਜ਼ਾਮ ਲਾ ਰਹੇ ਨੇ ਔਰ ਇਹ ਬਿਲਕੁਲ ਗਲਤ ਗੱਲ ਹੈ। ਮੁੱਖ ਮੰਤਰੀ ਜੀ ਕੋਈ ਕੋਠੀ ਨਹੀਂ ਲੈ ਰਹੇ ਔਰ ਕੋਈ ਉੱਥੇ ਰਹਿਣ ਦੀ ਲੋੜ ਨਹੀਂ। ਮੁੱਖ ਮੰਤਰੀ ਜੀ ਦੇ ਦਿਲ ਵਿੱਚ ਪੰਜਾਬ ਵਸਦਾ ਹੈ, ਪੰਜਾਬ ਦੇ ਲੋਕਾਂ ਦੇ ਮੁੱਦੇ ਚੌਵੀ ਘੰਟੇ ਉਹਨਾਂ ਦੇ ਮਨ।